ਰੂਧਾ ਕੰਠ ਸ਼ਬਦ ਨਹੀਂ ਉਚਰੈ। ਕਹਿੰਦੇ ਫਿਰ ਸਾਡਾ ਜਿਹੜਾ ਗਲ ਹੈ, ਇਹਦੇ ਵਿੱਚੋਂ ਵੀ ਸਹੀ ਆਵਾਜ਼ ਨਹੀਂ ਆਉਣੀ। ਜਦੋਂ ਬੁਢੇਪਾ ਹੋ ਗਿਆ, ਵਾਹਿਗੁਰੂ ਵਾਹਿਗੁਰੂ ਵੀ ਜਪਣਾ ਔਖਾ ਹੋ ਜਾਂਦਾ, ਜ਼ਬਾਨ ਤਤਲਾਉਣ ਲੱਗ ਜਾਂਦੀ ਹੈ। ਰੂਧਾ ਕੰਠ ਸ਼ਬਦ ਨਹੀਂ ਉਚਰੈ, ਸ਼ਬਦ ਦਾ ਉਚਾਰਨ ਨਹੀਂ ਹੋਣਾ। ਅਬ ਕਿਆ ਕਰਹਿ ਪ੍ਰਾਨੀ, ਕਹਿੰਦੇ ਬੰਦਿਆ ਫੇਰ ਕੀ ਕਰੇਗਾ? ਇਹ ਸਾਡੇ ਕੋਲੇ ਸਮਾਂ ਹੈ ਪਰਮੇਸ਼ਰ ਦੀ ਬੰਦਗੀ ਕਰਨ ਦਾ, ਮਾਲਕ ਦੇ ਨਾਮ ਜਪਣ ਦਾ। ਇਹ ਜਿੰਦ ਨੂੰ ਗੁਰੂ ਦੇ ਲੇਖੇ ਲਾ ਕੇ ਸਫਲ ਬਣਾਈਏ। ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਇਸੇ ਤਰ੍ਹਾਂ ਹੀ ਅੱਜ ਇਤਿਹਾਸ ਦੇ ਵਿੱਚ ਕੁਝ ਵਿਚਾਰ ਦੱਸਦੇ ਨੇ ਕਿ ਬੰਦੇ ਦਾ ਜਿਹੜਾ ਰਹਿਣਾ ਸਹਿਣਾ ਉਹ ਕਿਹੋ ਜਿਹਾ ਹੋਇਆ ਪਿਆ ਤੇ ਕਿਵੇਂ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋ ਸਕਦਾ ਹੈ। ਸੋ ਆਓ ਆਪਾਂ ਵਿਚਾਰ ਸ਼ੁਰੂ ਕਰੀਏ। ਸਾਰੀ ਸੰਗਤ ਜਪੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਸਾਹਿਬ ਜੀਓ। ਜੀਵਤ ਰਹਿਓ ਕਰੀ ਗੁਰ ਸੇਵਾ, ਤਨ ਤਜ ਲੈ ਹੋਏ ਬ੍ਰਹਮ ਭੇਵਾ।
ਤੇ ਗੁਰੂ ਸਾਹਿਬ ਜੀ ਕਹਿੰਦੇ ਭਾਈ ਜਿਉਂਦਿਆਂ ਜੀ ਗੁਰੂ ਦੀ ਸੇਵਾ ਕਰੀਏ। ਜਿਉਂਦਿਆਂ ਜੀ, ਜਿਹੜਾ ਜਿਉਂਦਿਆਂ ਜੀ ਗੁਰੂ ਦੀ ਸੇਵਾ ਕਰਦਾ, ਗੁਰੂ ਕੋਲੇ ਆਉਂਦਾ, ਗੁਰੂ ਦੀ ਗੱਲ ਸੁਣਦਾ, ਪਾਤਸ਼ਾਹ ਕਹਿੰਦੇ ਉਹ ਭਾਈ ਵਾਹਿਗੁਰੂ ਪਰਮੇਸ਼ਰ ਵਿੱਚ ਅਭੇਦ ਹੋ ਜਾਂਦੇ ਐ।
ਗੁਜਰ ਨਾਮ ਸੋ ਜਾਤ ਲੁਹਾਰ, ਚਲ ਆਇਓ ਗੁਰ ਕੈ ਦਰਬਾਰ।
ਤੇ ਇੱਕ ਗੁੱਜਰ ਨਾਮ ਦਾ ਸਿੱਖ ਲੁਹਾਰ ਸੀਗਾ ਉਹ, ਤੇ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਦਰਬਾਰ ਵਿੱਚ ਹਾਜ਼ਰ ਹੋਇਆ।
ਬੰਦਨ ਕਰ ਬੈਠਿਓ ਗੁਰ ਪਾਸ, ਦਰਸ਼ਨ ਦੇ ਕਰੀ ਅਰਦਾਸ।
ਤੇ ਬੰਦਨਾ ਕਰਕੇ ਸਤਿਗੁਰਾਂ ਦੇ ਕੋਲੇ ਬੈਠ ਗਿਆ, ਦਰਸ਼ਨ ਕਰ ਰਿਹਾ ਤੇ ਫਿਰ ਅਰਦਾਸ ਕੀਤੀ ਹੈ।
ਸੁਨੋ ਗੁਰ ਜੀ ਹੇਤ ਆਹਾਰ, ਦਿਨ ਸਗਰੇ ਹਮ ਠਾਨੈ ਕਾਰ।
ਸੱਚੇ ਪਾਤਸ਼ਾਹ ਜੀ ਸੁਣੋ, ਸਾਡਾ ਜਿਹੜਾ ਸਮਾਂ ਹੈ ਨਾ ਉਹ ਕੰਮਾਂ ਧੰਦਿਆਂ ਦੇ ਵਿੱਚ ਹੀ ਲੰਘ ਜਾਂਦਾ। ਹੁਣ ਆਪਾਂ ਵੀ ਕੰਮ ਧੰਦੇ ਕਰਦੇ ਹੀ ਆ ਨਾ, ਆਪਾਂ ਤੋਂ ਕਿਹੜਾ ਬਹੁਤਾ ਨਾਮ ਜਪਿਆ ਜਾਂਦਾ ਗਾ। ਕੰਮਾਂ ਧੰਦਿਆਂ ਵਿੱਚ ਕੋਈ ਖੇਤ ਵਗ ਗਿਆ, ਕੋਈ ਰਿਸ਼ਤੇਦਾਰੀ 'ਚ ਵਗ ਗਿਆ, ਕੋਈ ਕਿਤੇ ਵਗ ਗਿਆ, ਕੋਈ ਕੋਈ ਕੰਮ ਕਰਨ ਲੱਗ ਗਿਆ, ਕੋਈ ਕੰਮ ਕਰਨ ਲੱਗ ਗਿਆ। ਜਿੰਨਾ ਗੁਰੂ ਸਾਹਿਬ ਜੀ ਕਹਿੰਦੇ ਆ ਓਨਾ ਆਪਣੇ ਤੋਂ ਭਜਨ ਬੰਦਗੀ ਹੁੰਦਾ ਨਹੀਂ ਹੈ। ਤੇ ਉਹ ਗੁੱਜਰ ਨਾਮ ਦਾ ਸਿੱਖ ਕਹਿੰਦਾ ਸੱਚੇ ਪਾਤਸ਼ਾਹ ਜੀ ਅਸੀਂ ਤੇ ਕੰਮਾਂ ਧੰਦਿਆਂ ਵਿੱਚ ਉਲਝ ਜਾਂਦੇ ਹਾਂ ਤੇ ਸਾਰਾ ਦਿਨ ਸਾਡਾ ਇਸੇ ਤਰ੍ਹਾਂ ਹੀ ਲੰਘ ਜਾਂਦਾ ਹੈ।
ਫਸੇ ਗ੍ਰਸਤ ਪਾਏ ਨਾ ਅਵਕਾਸ, ਸੇਵਾ ਕਰੈ ਰਹੈ ਤੁਮ ਪਾਸ।
ਤੇ ਸੱਚੇ ਪਾਤਸ਼ਾਹ ਜੀ, ਅਸੀਂ ਤੇ ਗ੍ਰਸਤ ਦੇ ਵਿੱਚ ਰਹਿ ਕੇ, ਪਰਿਵਾਰ ਵਿੱਚ ਰਹਿ ਕੇ ਅਸੀਂ ਤੇ ਫਸ ਗਏ ਹਾਂ, ਵਿਹਲੇ ਹੀ ਨਹੀਂ ਹੁੰਦੇ ਅਸੀਂ ਤੇ ਕਿਸੇ ਵੇਲੇ, ਜਿਹਦੇ ਕਰਕੇ ਅਸੀਂ ਤੁਹਾਡਾ ਨਾਮ ਜਪੀਏ, ਤੁਹਾਡੀ ਸੇਵਾ ਕਰੀਏ ਤੇ ਅਸੀਂ ਤੁਹਾਡੇ ਕੋਲ ਕਿਵੇਂ ਰਹੀਏ।
ਹਮਰੋ ਭੀ ਕਿਮ ਹੋਇ ਕਲਿਆਣ, ਜਨਮ ਮਰਨ ਕਾ ਬੰਧਨ ਹਾਨ।
ਇਹ ਭਾਈ ਗੁੱਜਰ ਕਹਿੰਦਾ ਵੀ ਸੱਚੇ ਪਾਤਸ਼ਾਹ ਜੀ, ਇਹ ਦੱਸੋ ਸਾਡਾ ਫਿਰ ਕਲਿਆਣ ਕਿਵੇਂ ਹੋਏਗਾ? ਅਸੀਂ ਤੇ ਕੰਮਾਂ ਧੰਦਾਂ ਵਾਲੇ ਬੰਦੇ ਹਾਂ, ਸਾਡੇ ਕੋਲ ਇੰਨਾ ਸਮਾਂ ਵੀ ਨਹੀਂ ਵੀ ਅਸੀਂ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪੇ ਜਾਈਏ ਲੰਬਾ ਸਮਾਂ, ਕਾਰ ਵਿਹਾਰ ਵੀ ਕਰਨੇ ਹੈ, ਤੇ ਸਾਡਾ ਭਲਾ ਕਿਵੇਂ ਹੋਵੇਗਾ ਤੇ ਜਨਮ ਮਰਨ ਦੇ ਬੰਧਨ ਕਿਵੇਂ ਮੁੱਕਣਗੇ?
ਸੁਨ ਸਤਿਗੁਰ ਕੀ ਨਿਜ ਉਪਦੇਸ, ਇਕ ਚਿਤ ਜਪਜੀ ਪਠੋ ਹਮੇਸ਼।
ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਕਹਿੰਦੇ ਭਾਈ ਇੱਕ ਮਨ ਇੱਕ ਚਿੱਤ ਹੋ ਕੇ ਜਪਜੀ ਸਾਹਿਬ ਦਾ ਪਾਠ ਕਰੋ।
ਜੇਤਕ ਵਾਰ ਪਠਿਓ ਨਿਤ ਜਾਏ, ਪਠਤ ਰਹੋ ਦੀਰਘ ਫਲ ਪਾਏ।
ਹਾਂ, ਸਤਿਗੁਰੂ ਜੀ ਕਹਿੰਦੇ ਭਾਈ ਜਿੰਨੀ ਵਾਰ ਪੜ੍ਹਿਆ ਜਾਵੇ ਪੜ੍ਹੋ, ਤੇ ਨਾ ਵਾਲਾ ਫਿਰ ਘੱਟੋ ਘੱਟ ਇੱਕ ਵਾਰ ਤੇ ਜਪਜੀ ਸਾਹਿਬ ਬੰਦੇ ਨੂੰ ਪੜ੍ਹਨਾ ਚਾਹੀਦਾ ਦਿਨ ਵਿੱਚ। ਤੇ ਸਤਿਗੁਰੂ ਕਹਿੰਦੇ ਜਿੰਨੇ ਵਾਰ ਪੜ੍ਹਿਆ ਜਾਂਦਾ ਪੜ੍ਹੋ, ਤੇ ਜਿੰਨਾ ਪਾਠ ਪੜ੍ਹੋਗੇ ਉਨਾ ਫਲ ਪ੍ਰਾਪਤ ਹੋਵੇਗਾ।
ਦੇਖੋ ਗਰੀਬ ਕਾਜ ਕਰ ਦੀਜੈ, ਨਹਿ ਤਿਸ ਨਿਕਟ ਮਜੂਰੀ ਲੀਜੈ।
ਹਾਂ, ਜੇ ਕੋਈ ਗਰੀਬ ਬੰਦਾ ਆਉਂਦਾ, ਉਹ ਲੁਹਾਰ ਸੀ, ਮਤਲਬ ਉਹਨੇ ਲੋਹੇ ਦਾ ਕੰਮ ਕਰਨਾ ਸੀ, ਤੇ ਜੇ ਕੋਈ ਗਰੀਬ ਬੰਦਾ ਆਉਂਦਾ ਭਾਈ ਉਹਦੇ ਜੇ ਕੰਮ ਕਰਾਉਣ ਵਾਸਤੇ ਉਹਦੇ ਕੋਲੋਂ ਮਜ਼ਦੂਰੀ ਨਾ ਲਵੋ।
ਜਪਜੀ ਅਰਥ ਵਿਚਾਰਨ ਕਰੋ, ਸੁਆਸ ਸੁਆਸ ਅੰਤਰ ਨਿਤ ਧਰੋ।
ਹਾਂ, ਤੇ ਜਪਜੀ ਸਾਹਿਬ ਨੂੰ ਅਰਥਾਂ ਸਮੇਤ ਪੜ੍ਹਿਓ। ਕਹਿੰਦੇ ਫਿਰ ਆਪਣੇ ਅੰਦਰ ਵਿਚਾਰ ਕਰਿਓ ਤੇ ਸਵਾਸ ਸਵਾਸ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰੋ।
ਗੁਰੂ ਨਿਮਿਤ ਕਰੋ ਜੁਤ ਪ੍ਰੀਤ, ਦਇਆ ਕਰੋ ਦੀਨਨ ਪਰ ਨੀਤ।
ਹਾਂ, ਕਹਿੰਦੇ ਨੇ ਸੇਵਾ ਕਰੋ, ਪਰਉਪਕਾਰ ਕਰੋ ਕਿਸੇ ਤੇ, ਤੇ ਗੁਰੂ ਦੇ ਨਾਲ ਪ੍ਰੀਤ ਬਣਾ ਕੇ ਰੱਖੋ।
ਜੋ ਆਪਣੇ ਕਸ ਕਰਹੁ ਕਮਾਈ, ਗੁਰ ਹਿਤ ਦੇਹੁ ਦਸਵੰਦ ਬਨਾਈ।
ਹਾਂ, ਜਿਹੜੀ ਸਤਿਗੁਰੂ ਜੀ ਕਹਿੰਦੇ ਭਾਈ ਤੁਸੀਂ ਕਿਰਤ ਕਮਾਈ ਕਰਦੇ ਹੋ, ਮਿਹਨਤ ਕਰਦੇ ਹੋ, ਉਹਦੇ ਵਿੱਚੋਂ ਕੁਝ ਨਾ ਕੁਝ ਦਸਵੰਧ ਗੁਰੂ ਵਾਸਤੇ ਵੀ ਕੱਢੋ।
ਸਾਧਕ ਸਿੱਖ ਆਏ ਜੋ ਡੇਰੇ, ਕਰੋ ਸੇਵ ਧਰ ਪ੍ਰੇਮ ਕਨੇਰੇ।
ਹਾਂ, ਜਿਹੜੇ ਸਿੱਖ ਸੇਵਕ ਆਉਂਦੇ ਆ ਤੁਹਾਡੇ ਘਰ, ਉਹਨਾਂ ਦੀ ਪ੍ਰੇਮ ਦੇ ਨਾਲ ਸੇਵਾ ਕਰੋ। ਕੋਈ ਆਇਆ ਘਰ ਵਿੱਚ ਪ੍ਰਸ਼ਾਦਾ ਪਾਣੀ ਛਕਾਉਣਾ, ਉਹਨਾਂ ਦੀ ਸੇਵਾ ਕਰੋ। ਕਹਿੰਦੇ ਇਹ ਬਹੁਤ ਵੱਡਾ ਫਲ ਹੈ।
ਸੁਨ ਉਪਦੇਸ ਹਿਰਦੈ ਤਨ ਧਾਰਾ, ਜਿਮ ਗੁਰੂ ਕਹਿਓ ਕਰਹਿ ਤਿਮ ਕਾਰਾ।
ਜਿਵੇਂ ਜਿਵੇਂ ਸਤਿਗੁਰੂ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੇ ਕਹਿਆ ਸੀ, ਉਸੇ ਤਰ੍ਹਾਂ ਕਰਨ ਲੱਗ ਗਿਆ ਤੇ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ।
ਗ੍ਰਹਿਸਤੀ ਭਗਤ ਹੁਤੈ ਤਿਸ ਗ੍ਰਾਮ, ਤੋਹਮਤ ਦੇ ਕਰ ਤਿਨ ਕੇ ਨਾਮ।
ਤੇ ਉਹ ਹੋਏ ਗੁੱਜਰ ਲੁਹਾਰ ਦੇ ਪਿੰਡ ਨਾ ਇੱਕ ਗ੍ਰਸਤੀ ਭਗਤ ਰਹਿੰਦੇ ਸੀਗੇ, ਬੰਦਗੀ ਕਰਦੇ ਸੀਗੇ। ਤੇ ਉਹਨਾਂ ਦੇ ਜਦੋਂ ਇਹਨਾਂ ਦੇ ਪਿੰਡ ਦੇ ਵਿੱਚ ਰਹਿੰਦੇ ਨੇ,
ਗਹਿ ਕਰ ਪਾਇਨ ਪਾਏ ਸੋ ਬੇਰੀ, ਕਾਰਾ ਗ੍ਰਹਿ ਮਹਿ ਦੀਨਸ ਗੇਰੀ।
ਹਾਂ, ਤੇ ਤੋਹਮਤਾਂ ਲਾ ਕੇ ਨਾ ਰਾਜੇ ਨੇ ਦੇਖਿਆ ਵੀ ਇਹ ਇੱਥੇ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਜਪਦੇ ਹੈਗੇ, ਤੇ ਕੋਈ ਤੋਹਮਤ ਲਾ ਕੇ ਕੋਈ ਬੰਦੇ ਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਫੜ ਕੇ ਕੈਦ ਕਰ ਲਿਆ ਤੇ ਉਹਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਪਾ ਦਿੱਤੀਆਂ, ਸੰਗਲ ਲਾ ਕੇ ਕੈਦਖਾਨੇ ਵਿੱਚ ਸੁੱਟ ਦਿੱਤੇ।
ਇਤਕ ਦਿਵਸ ਹੋਏ ਪ੍ਰਭੂ ਸੁਹਾਏ, ਕਿਸ ਵਿਦ ਤੇ ਲੀਨੇ ਨਿਕਸਾਏ।
ਹਾਂ, ਪਰ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਸੀ, ਬੰਦਗੀ ਕਰਦੇ ਸੀ, ਤੇ ਰੱਬ ਦੇ ਪਿਆਰਿਆਂ ਦੀ ਫਿਕਰ ਰੱਬ ਨੂੰ ਆਪ ਹੁੰਦੀ ਹੈ। ਤੇ ਕੋਈ ਐਸੇ ਵਿਧ ਬਾਣੀ ਤੇ ਉਹ ਜਿਹੜੇ ਕੈਦ ਕਰੇ ਹੋਏ ਆ ਨਾ ਰੱਬ ਦੇ ਪਿਆਰੇ ਭਗਤ ਜਾਨ, ਤੇ ਉਹ ਕਿਸੇ ਨਾ ਕਿਸੇ ਕਾਰਨ ਕਰਕੇ ਕੈਦਖਾਨੇ ਵਿੱਚੋਂ ਬਾਹਰ ਕੱਢ ਦਿੱਤੇ।
ਅਰਧ ਰਾਤ ਮੈਂ ਜੋ ਸੋ ਚਲੇ ਆਏ, ਸਿੰਖਰਲ ਤਿਨ ਕੇ ਪਾਇਨ ਪਾਏ।
ਹੁਣ ਜਦੋਂ ਜੇਲ੍ਹ ਵਿੱਚੋਂ ਆਇਆ ਤੇ ਉਹਨਾਂ ਦੇ ਅੱਧੀ ਰਾਤ ਨੂੰ ਉੱਥੋਂ ਭੱਜਿਆ ਏ ਤੇ ਪੈਰਾਂ ਦੇ ਵਿੱਚ ਉਹ ਸੰਗਲ ਪਾਏ ਹੋਏ, ਬੇੜੀਆਂ ਉਹਨਾਂ ਦੇ, ਉਸੇ ਤਰ੍ਹਾਂ ਉਹ ਉਹਨਾਂ ਦੇ ਪੈਰਾਂ ਵਿੱਚ ਨੇ।
ਗੁਜਰ ਨਾਮ ਲੋਹਾਰ ਵਾਸ, ਆਏ ਕਹਿਓ ਤਿਨ ਇਸ ਕੇ ਪਾਸ।
ਹੁਣ ਇਹਦਾ ਲੋਹੇ ਦਾ ਕੰਮ ਸੀਗਾ ਤੇ ਉਹ ਚੱਲ ਕੇ ਭਾਈ ਗੁੱਜਰ ਜੀਆਂ ਦੇ ਕੋਲ ਆ ਗਏ ਨੇ ਤੇ ਉਹਨਾਂ ਨੂੰ ਕਹਿਣ ਲੱਗੇ,
ਪ੍ਰਭ ਨਿਮਿਤ ਦੇਹੁ ਬੰਧਨ ਕਾਟ, ਤੁਝ ਕੋ ਹੋਏ ਨ ਜਮ ਕੀ ਬਾਟ।
ਹਾਂ, ਗੁੱਜਰ ਨਾਮੀ ਸਿੱਖ ਨੂੰ ਕਹਿੰਦੇ ਐ, ਕਹਿੰਦੇ ਭਾਈ ਇਸ ਤਰ੍ਹਾਂ ਕਰ, ਤੈਨੂੰ ਪ੍ਰਭੂ ਦਾ ਵਾਸਤਾ, ਪਰਮੇਸ਼ਰ ਦਾ ਵਾਸਤਾ, ਸਾਡੇ ਆ ਸੰਗਲ ਜੰਜੀਰਾਂ ਨੂੰ ਕੱਟ ਦੇ ਤੇ ਵਾਹਿਗੁਰੂ ਪਰਮੇਸ਼ਰ ਤੇਰੀ ਜਮਾਂ ਦੀ ਫਾਹੀ ਕੱਟ ਦੇਵੇਗਾ।
ਸੁਨ ਕਰ ਸੁਕੁਚ ਹਿਰਦੈ ਵਿਸਾਲਾ, ਜੇ ਮੁਝ ਜਾਣ ਲੇਹ ਮਹਿ ਪਾਲਾ।
ਗੁੱਜਰ ਲੋਹਾਰ ਨੇ ਭਗਤਾਂ ਦੀ ਗੱਲ ਸੁਣ ਕੇ ਡਰ ਵੀ ਗਿਆ ਵੀ ਰਾਜੇ ਦੀ ਕੈਦ ਵਿੱਚੋਂ ਆਏ ਐ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਮੈਂ ਵੀ ਨਾਲ ਫਸਾਂਗਾ। ਤੇ ਇਹ ਸੋਚਣ ਲੱਗ ਪਿਆ।
ਗਹਿ ਹੈ ਸਗਰੋ ਪਰਵਾਰਾ, ਜ਼ਾਲਮ ਬਡੋ ਕਰਾਵੈ ਮਾਰਾ।
ਹਾਂ, ਉਹ ਸੋਚਦਾ ਵੀ ਜੇ ਰਾਜੇ ਨੂੰ ਪਤਾ ਲੱਗ ਗਿਆ ਮੇਰੇ ਸਾਰੇ ਪਰਿਵਾਰ ਨੂੰ ਫੜ ਲਵੇਗਾ ਤੇ ਬੜਾ ਜ਼ਾਲਮ ਰਾਜਾ ਹੈ, ਉਹਨੇ ਮੇਰੇ ਪਰਿਵਾਰ ਨੂੰ ਵੀ ਮਾਰ ਦੇਣਾ ਹੈ।
ਤਰਾਸ ਪਾਏ ਕਰ ਬੌਰ ਵਿਚਾਰਾ, ਗੁਰ ਮੁਝ ਪ੍ਰਤ ਉਪਦੇਸ ਉਚਾਰਾ।
ਤੇ ਉਹਨੇ ਜਦੋਂ ਵਿਚਾਰ ਕੀਤੀ ਫਿਰ ਮਨ ਵਿੱਚ ਵਿਚਾਰ ਆਈ ਕਹਿੰਦਾ ਮੇਰੇ ਗੁਰੂ ਦਾ ਉਪਦੇਸ਼ ਹੈ ਵੀ ਗਰੀਬ ਗੁਰਬੇ ਦੇ ਸੰਤਾਂ ਭਗਤਾਂ ਦੀ ਸੇਵਾ ਕਰਨੀ ਹੈ, ਰੱਖਿਆ ਕਰਨੀ ਹੈ। ਤੇ ਆਪਣੇ ਮਨ ਦੇ ਵਿੱਚ ਇਹਨੇ ਵਿਚਾਰ ਬਣਾਇਆ ਵੀ ਮੈਨੂੰ ਗੁਰੂ ਨੇ ਉਪਦੇਸ਼ ਦਿੱਤਾ ਸੀ।
ਪ੍ਰਭ ਨਿਮਿਤ ਕਾਰਜ ਕਰ ਦੀਜੈ, ਨਹੀਂ ਬਿਲੰਬ ਕਿਸੀ ਬਿਧ ਕੀਜੈ।
ਹਾਂ, ਤੇ ਉਹਨੇ ਉਸੇ ਵੇਲੇ ਬਿਨਾਂ ਕਿਸੇ ਦੇਰੀ ਦੇ ਕਰਿਆ ਹੋਇਆ ਉਹ ਜਿਹੜੀਆਂ ਬੇੜੀਆਂ ਨੇ ਪੈਰਾਂ ਵਿੱਚ ਪਾਈਆਂ, ਉਹਨਾਂ ਨੂੰ ਕੱਟ ਦਿੱਤਾ।
ਸੋ ਨ ਸੋਢੋ ਹੋਏ ਸੋ ਹੋਏ, ਸੰਤ ਕਹੈ ਲੋਕਨ ਸੁਖ ਦੋਏ।
ਹਾਂ, ਕਹਿੰਦੇ ਫਿਰ ਗੁਰੂ ਜੀ ਦੇ ਉਪਦੇਸ਼ ਨੂੰ ਜਦੋਂ ਸੁਣਿਆ, ਫਿਰ ਸੋਚਦਾ ਵੀ ਮੈਂ ਗੁਰੂ ਦੇ ਉਪਦੇਸ਼ ਦੀ ਥੋੜ੍ਹੀ ਉਲੰਘਣਾ ਕਰ ਸਕਦਾ। ਰਾਜਾ ਗਾ, ਰਾਜਾ ਤੇ ਦੁਨੀਆ ਦਾ ਗੁਰੂ ਹੈ ਜਿਹੜਾ, ਉਹ ਦੋ ਜਹਾਨ ਦੇ ਵਾਲੀ ਨੇ, ਤੇ ਮੈਂ ਉਹਨਾਂ ਦਾ ਵਚਨ ਨਹੀਂ ਮੋੜ ਸਕਦਾ।
ਇਮ ਵਿਚਾਰ ਕਰ ਬਿਲਮ ਨ ਕੀਨ, ਉਠ ਤਤਕਾਲ ਕਾਟ ਕਰ ਦੀਨ।
ਤੇ ਉਸੇ ਵੇਲੇ ਫਿਰ ਉਹਨੇ ਉੱਠ ਕੇ ਉਹ ਜਿਹੜੀਆਂ ਬੇੜੀਆਂ ਨੇ ਪੈਰਾਂ ਵਿੱਚ ਪਾਈਆਂ, ਉਹਨਾਂ ਨੂੰ ਕੱਟ ਦਿੱਤਾ।
ਆਸਿਖ ਦੇਤ ਗਏ ਨਿਜ ਦੇਸ, ਉਪਜੋ ਇਸ ਕੇ ਗਿਆਨ ਵਿਸ਼ੇਸ਼।
ਤੇ ਉਹ ਜਿਹੜੇ ਭਗਤ ਹੈ ਉਹਨਾਂ ਨੇ ਉਪਦੇਸ਼ ਦਿੱਤਾ, ਅਸੀਸਾਂ ਦੇ ਕੇ ਗਏ ਹੈ ਗੁੱਜਰ ਲੁਹਾਰ ਨੂੰ, ਤੇ ਉਹਦੇ ਮਨ ਵਿੱਚ ਗਿਆਨ ਪ੍ਰਗਟ ਹੋਇਆ।
ਇਕ ਨਾਈ ਥਿੰਦਾ ਚਲ ਆਇਓ, ਸ੍ਰੀ ਅੰਗਦ ਪਗ ਸੀਸ ਨਵਾਇਓ।
ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਕੋਲੇ ਬਹੁਤ ਸਿੱਖ ਸੇਵਕ ਆਉਂਦੇ ਹੁੰਦੇ ਸੀਗੇ। ਕੋਈ ਕਿਤੋਂ ਚੱਲ ਕੇ ਆਇਆ, ਕੋਈ ਕਿਤੋਂ ਚੱਲ ਕੇ ਆਇਆ, ਤੇ ਆ ਕੇ ਗੁਰੂ ਸਾਹਿਬ ਜੀ ਦੇ ਕੋਲ ਆ ਕੇ ਨਮਸਕਾਰ ਕਰਦੇ ਆ, ਸੇਵਾ ਕਰਦੇ ਐ। ਫਿਰ ਉੱਥੇ ਸਤਿਗੁਰਾਂ ਦੇ ਕੋਲੇ ਇੱਕ ਥਿੰਗਾ ਨਾਮ ਦਾ ਨਾਈ ਪਰਿਵਾਰਾਂ ਵਿੱਚੋਂ, ਰਾਜੇ ਸਿੱਖਾਂ ਪਰਿਵਾਰਾਂ ਵਿੱਚੋਂ ਚੱਲ ਕੇ ਸਤਿਗੁਰਾਂ ਦੇ ਕੋਲ ਆਇਆ ਤੇ ਸੀਸ ਨਿਵਾਇਆ।
ਬੈਠ ਗਿਓ ਟਿਗ ਸਿੱਖ ਗਨ ਹੇਰੇ, ਕਰਹਿ ਪਰਸਪਰ ਸੇਵਕ ਨੇਰੇ।
ਤੇ ਉਹ ਨਮਸਕਾਰ ਕਰਕੇ ਧਿੰਗਾ ਸਿੱਖ ਆ ਕੇ ਸਿੱਖਾਂ ਦੇ ਕੋਲ ਬੈਠ ਗਿਆ ਤੇ ਦੇਖਣ ਲੱਗਿਆ ਉਹਨਾਂ ਨੂੰ, ਉਹ ਸਿੱਖ ਆਪਸ ਵਿੱਚ ਰਲ ਕੇ ਬੜੀ ਭਾਵਨਾ ਦੇ ਨਾਲ ਸੇਵਾ ਕਰ ਰਹੇ ਨੇ।
ਤਿਨ ਮੈਂ ਮਿਲ ਸੇਵਾ ਕਹੁ ਲਾਗਿਓ, ਭਲੀ ਜਾਨ ਕਰ ਉਰ ਅਨੁਰਾਗਿਓ।
ਤੇ ਸਿੱਖਾਂ ਨੂੰ ਦੇਖ ਕੇ ਉਹ ਵੀ ਸੇਵਾ ਕਰਨ ਲੱਗ ਪਿਆ ਵੀ ਇਹ ਸੇਵਾ ਕਰਨ ਲੱਗਦੇ ਆ, ਮੈਂ ਵੀ ਚਲੋ ਸੇਵਾ ਕਰਾਂ ਨਾਲ। ਤੇ ਜਦੋਂ ਇਹ ਸੇਵਾ ਕਰਦਾ ਹੈ, ਸੇਵਾ ਕਰਨੀ ਦਿਲ ਨੂੰ ਬਹੁਤ ਚੰਗੀ ਲੱਗੀ ਇਹਨੂੰ, ਤੇ ਬੜਾ ਪ੍ਰਸੰਨ ਹੋਇਆ ਤੇ ਗੁਰੂ ਦੇ ਵਾਸਤੇ ਮਨ ਵਿੱਚ ਪ੍ਰੇਮ ਵਧਿਆ।
ਤਪਤ ਨੀਰ ਕਰਵਾਏ ਸਨਾਨ, ਬਸਤਰ ਪਖਾਰੈ ਮਲ ਕਰ ਹਾਨ।
ਤੇ ਸਿੱਖਾਂ ਦੇ ਨਾਲ ਸੇਵਾ ਕਰਦਾ, ਗਰਮ ਪਾਣੀ ਦੇ ਨਾਲ ਇਸ਼ਨਾਨ ਕਰਵਾਉਂਦਾ ਤੇ ਮੈਲ ਵਾਲੇ ਕੱਪੜਿਆਂ ਨੂੰ ਚੰਗੀ ਤਰ੍ਹਾਂ ਧੋ ਦਿੰਦਾ।
ਚਰਨ ਚਾਂਪ ਹਾਂਕਤ ਹੈ ਬਾਏ, ਵਾਸਨ ਧੋਵੈ ਮਾਂਜ ਬਨਾਏ।
ਫਿਰ ਇਹ ਸਿੱਖਾਂ ਸੇਵਕ ਜਿਹੜੇ ਸੇਵਾ ਕਰਦੇ ਉਹਨਾਂ ਦੀ ਮੁੱਠੀ ਚਾਪੀ ਕਰਦਾ, ਮਤਲਬ ਲੱਤਾਂ ਬਾਹਾਂ ਘੁੱਟਣੀਆਂ, ਉਹਨਾਂ ਦੇ ਕੋਲ ਬੈਠ ਕੇ ਸੇਵਾ ਕਰਨੀ।
ਤੇ ਪੱਖਾ ਝੱਲਣਾ ਉਹਨਾਂ ਨੂੰ। ਫਿਰ ਜਦੋਂ ਵਿਹਲਾ ਹੋਣਾ ਉਹਨੇ ਉਹ ਸਿੱਖਾਂ ਦੇ ਜੂਠੇ ਭਾਂਡੇ ਸਾਫ਼ ਕਰਨੇ।
ਕਬ ਕਬ ਗੁਰ ਕੀ ਸੇਵਾ ਪਾਏ, ਮਹਾ ਪ੍ਰੇਮ ਤੇ ਕਰਹਿ ਬਨਾਏ।
ਫਿਰ ਕਦੇ ਕਦੇ ਉਹਨੂੰ ਗੁਰੂ ਦੀ ਸੇਵਾ ਕਰਨ ਦਾ ਵੀ ਮੌਕਾ ਮਿਲਣ ਲੱਗ ਜਾਂਦਾ ਤੇ ਗੁਰੂ ਦੀ ਸੇਵਾ ਕਰਕੇ ਉਹ ਮਹਾ ਪ੍ਰੇਮ ਪ੍ਰਾਪਤ ਕਰਦਾ।
ਇਕ ਦਿਨ ਸ੍ਰੀ ਅੰਗਦ ਕੇ ਪਾਸ, ਹਾਥ ਜੋਰ ਕੀਨੀ ਅਰਦਾਸ।
ਤੇ ਇੱਕ ਦਿਨ ਉਹ ਸਿੱਖ ਨੇ ਆਪਣੇ ਗੁਰੂ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਕੋਲ ਹੱਥ ਜੋੜ ਕੇ ਅਰਦਾਸ ਬੇਨਤੀ ਕੀਤੀ।
ਸ੍ਰੀ ਸਤਿਗੁਰ ਮੁਝ ਦੇਹੁ ਉਪਦੇਸ, ਜਿਸ ਤੇ ਮਿਟਹਿ ਕਲੇਸ਼ ਅਸੇਸ।
ਤੇ ਇਹ ਕਹਿੰਦਾ, ਸੱਚੇ ਪਾਤਸ਼ਾਹ ਜੀ ਮੈਨੂੰ ਉਪਦੇਸ਼ ਦੇਵੋ ਜਿਹਦੇ ਨਾਲ ਮੇਰੇ ਸਾਰੇ ਕਲੇਸ਼ ਦੂਰ ਹੋ ਜਾਣ।
ਸੁਨ ਸ੍ਰੀ ਮੁਖ ਤੇ ਤਬ ਫਰਮਾਇਓ, ਗੁਰੂ ਗੋਰ ਮੈਂ ਸੋ ਚਲ ਆਇਓ।
ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ ਆ, ਭਾਈ ਸਿੱਖਾ, ਜਿਹੜਾ ਗੁਰੂ ਕੋਲੇ ਚੱਲ ਕੇ ਆਉਂਦਾ ਹੈ,
ਹੋਏ ਮੁਰੀਦ ਮੁਰਦੇ ਮਾਨਿੰਦ, ਅੰਗ ਨਾ ਕੋ ਹਾਲਤ ਬਿਨ ਜਿੰਦ।
ਸਤਿਗੁਰੂ ਕਹਿੰਦੇ ਹੁਣ ਜੇ ਤੂੰ ਆ ਗਿਆ ਉਪਦੇਸ਼ ਲੈਣਾ ਨਾ, ਤਾਂ ਜਿਉਂਦਿਆਂ ਜੀ ਮਰਨਾ ਪੈਂਦਾ, ਜਿਉਂਦਿਆਂ ਜੀ। ਤਾਂ ਫਿਰ ਜਿਉਂਦੇ ਜੀ ਮਰਨਾ ਪਵੇਗਾ। ਜਿਵੇਂ ਜਿੰਦ ਤੋਂ ਬਿਨਾਂ ਸਾਡੇ ਸਰੀਰ ਦਾ ਕੋਈ ਅੰਗ ਨਹੀਂ ਹਿਲਦਾ,
ਮੁਰੀਦ ਆਦਿਕ ਹੰਕਾਰਾ, ਤਿਆਗ ਦੇਤ ਸਕਲ ਵਿਕਾਰਾ।
ਇਸੇ ਤਰ੍ਹਾਂ ਕਹਿੰਦੇ ਜੇ ਮੁਰੀਦ ਬਣਨਾ ਤੇ ਆਪਣੇ ਅੰਦਰੋਂ ਹਉਮੈ ਹੰਕਾਰ ਨੂੰ ਤਿਆਗ ਦੇ, ਵਿਕਾਰਾਂ ਨੂੰ ਛੱਡ ਦੇ, ਤੂੰ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਕਰਿਆ ਕਰ, ਮਾਲਕ ਦਾ ਨਾਮ ਜਪਿਆ ਕਰ। ਫਿਰ ਸਤਿਗੁਰਾਂ ਨੇ ਇਹਨੂੰ ਉਪਦੇਸ਼ ਦਿੱਤਾ ਤੇ ਬੜਾ ਸਮਝਾਇਆ। ਹੁਣ ਕੀ ਕੀ ਉਪਦੇਸ਼ ਦਿੱਤਾ, ਕਿਵੇਂ ਉਹ ਸੇਵਾ ਵਿੱਚ ਜੁੜਿਆ ਰਿਹਾ ਤੇ ਕਿਵੇਂ ਉਹਦਾ ਭਲਾ ਹੋਇਆ, ਉਹ ਆਪਾਂ ਵਿਚਾਰ ਹੁਣ ਅੱਗੇ ਕੱਲ੍ਹ ਨੂੰ ਕਰਾਂਗੇ। ਸਮੂਹ ਸੰਗਤਾਂ ਧੰਨਵਾਦ। ਹੋਈਆਂ ਬੇਅੰਤ ਭੁੱਲਾਂ ਦੀ ਮੁਆਫੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।